ਕਰਦੇ।
ਹੁਣ ਤੁਹਾਨੂੰ ਸਿੱਧਾ ਦੀਨਾਨਗਰ ਦਾ ਰੁਖ ਕਰਾਵਾਂਗੇ, ਜਿੱਥੇ ਕਿ ਪੀਐਮ ਮੋਦੀ ਪਹੁੰਚੇ ਨੇ।
ਪਾਰਟੀ, ਭਾਰਤੀ ਜਨਤਾ ਪਾਰਟੀ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਮੋਦੀ ਜੀ ਕੋ ਜੈ ਸ਼੍ਰੀ ਰਾਮ, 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 ਮੋਦੀ ਜੀ ਕੋ ਜੈ ਸ਼੍ਰੀ ਰਾਮ। ਮੋਦੀ ਜੀ ਤੁਮ ਆਗੇ ਬੜ੍ਹੋ, ਮੋਦੀ ਜੀ ਤੁਮ ਆਗੇ ਬੜ੍ਹੋ, ਮੋਦੀ ਜੀ ਤੁਮ ਆਗੇ ਬੜ੍ਹੋ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਆਵਾਜ਼ ਘਟ ਗਈ, ਮੈਨੂੰ ਲੱਗਦਾ ਥੱਕ ਕੇ ਲੱਗਦੇ ਹੋ। ਦੇਖੋ, ਸਾਡਾ ਨੇਤਾ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ, ਪਰ ਕਦੇ ਉਹਨਾਂ ਦੀ ਥਕਾਵਟ ਨਹੀਂ ਵੇਖੀ ਦੀ ਆਪਾਂ, ਤੇ ਆਪਾਂ ਦੋ ਮਿੰਟ ਦੇ ਵਿੱਚ ਥੱਕ ਗਏ। ਆਵਾਜ਼ ਦੀ ਗੂੰਜ ਸੁਣਾਈ ਦੇਣੀ ਚਾਹੀਦੀ ਆ ਮੋਦੀ ਸਾਹਿਬ ਨੂੰ। ਮੋਦੀ ਜੀ ਕੋ ਜੈ ਸ਼੍ਰੀ ਰਾਮ, ਮੋਦੀ ਜੀ ਕੋ ਜੈ ਸ਼੍ਰੀ ਰਾਮ, ਮੋਦੀ ਜੀ ਕੋ ਜੈ ਸ਼੍ਰੀ ਰਾਮ। ਮੋਦੀ ਜੀ ਤੁਮ ਆਗੇ ਬੜ੍ਹੋ, ਮੋਦੀ ਜੀ ਤੁਮ ਆਗੇ ਬੜ੍ਹੋ, ਮੋਦੀ ਜੀ ਕੋ ਜੈ ਸ਼੍ਰੀ ਰਾਮ।
ਤੇ ਦੀਨਾਨਗਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੀਐਮ ਮੋਦੀ ਪਹੁੰਚੇ ਨੇ ਦੀਨਾਨਗਰ। ਬੀਜੇਪੀ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪੀਐਮ ਮੋਦੀ ਦੀਨਾਨਗਰ ਪਹੁੰਚੇ ਨੇ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦਾ ਵਿਗਲ ਜਿਹੜਾ ਹੈ ਵੱਜ ਚੁੱਕਿਆ ਹੈ, ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਬੀਜੇਪੀ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮਾਝੇ ਦੇ ਵਿੱਚ ਪੀਐਮ ਨਰਿੰਦਰ ਮੋਦੀ ਪਹੁੰਚੇ ਨੇ। ਦੱਸ ਦਈਏ ਦੀਨਾਨਗਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੀਐਮ ਮੋਦੀ ਹਾਲੇ ਹੀ ਹੈਲੀਕਾਪਟਰ ਤੋਂ ਉਤਰੇ ਨੇ ਤੇ ਲੋਕਾਂ ਨੂੰ ਜਿਹੜਾ ਹੈ ਲੋਕਾਂ ਦੇ ਵੱਲੋਂ ਵੀ ਕਾਫੀ ਹੁੰਗਾਰਾ ਮਿਲ ਰਿਹਾ ਹੈ। ਮਾਝੇ ਦੇ ਵਿੱਚ ਪੀਐਮ ਨਰਿੰਦਰ ਮੋਦੀ ਪਹੁੰਚੇ ਨੇ, ਬੀਜੇਪੀ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਉੱਥੇ ਪਹੁੰਚੇ ਨੇ। ਦੀਨਾਨਗਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੀਜੇਪੀ ਦਾ ਸ਼ਕਤੀ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਬੀਜੇਪੀ ਦੇ ਵੱਲੋਂ ਇਹ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮਾਝੇ ਦੇ ਵਿੱਚ ਪੀਐਮ ਮੋਦੀ ਦੀ ਨਰਿੰਦਰ ਮੋਦੀ ਦੀ ਜਿਹੜੀ ਰੈਲੀ ਹੈ ਉਹ ਹੋਵੇਗੀ ਤੇ ਬੀਜੇਪੀ ਦਾ ਸ਼ਕਤੀ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਦੀਨਾਨਗਰ ਪਹੁੰਚੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਰੱਖਿਆ ਦੇ ਪੁਖਤੇ ਪ੍ਰਬੰਧ ਜਿਹੜੇ ਨੇ ਸੁਰੱਖਿਆ ਬਲਾਂ ਦੇ ਵੱਲੋਂ ਕੀਤੇ ਗਏ ਨੇ। ਇਸ ਦੇ ਨਾਲ ਹੀ ਲੋਕਾਂ ਦੇ ਵੱਲੋਂ ਵੀ ਕਾਫੀ ਹੁੰਗਾਰਾ ਜਿਹੜਾ ਹੈ ਮਿਲ ਰਿਹਾ ਹੈ। ਵੱਡੇ ਪੱਧਰ ਤੇ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕਾਂ ਦੇ ਵੱਲੋਂ ਨਾਰੇ ਲਗਾਏ ਜਾ ਰਹੇ ਨੇ।
ਦੀਨਾਨਗਰ ਤੋਂ ਇਹ ਲਾਈਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਬੀਜੇਪੀ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੋਕਾਂ ਦੇ ਵੱਲੋਂ ਵੀ ਵੱਡੇ ਪੱਧਰ ਤੇ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਦੀਨਾਨਗਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੋਕਾਂ ਦੇ ਵੱਲੋਂ ਜਿਹੜਾ ਹੈ ਹੁੰਗਾਰਾ ਦਿੱਤਾ ਜਾ ਰਿਹਾ ਹੈ।
ਮੋਦੀ ਜੀ ਕੋ ਜੈ ਸ਼੍ਰੀ ਮੇਰੀ ਬੇਨਤੀ ਹੈ, ਜਿੰਨੇ ਵੀ ਤੁਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਹਿਬਾਨ ਖੜੇ ਹੋ, ਆਪੋ ਆਪਣੀਆਂ ਸੀਟਾਂ ਤੇ ਬੈਠ ਜਾਓ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਇੱਕ ਦੋ ਮਿੰਟ ਦੇ ਵਿੱਚ ਮੰਚ ਤੇ ਸਟੇਜ ਤੇ ਆਉਣ ਵਾਲੇ ਆ ਔਰ ਤੁਹਾਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਸੀਟਾਂ ਤੇ ਬੈਠ ਜਾਓ ਤਾਂ ਕਿ ਜਿਹੜਾ ਸਟੇਜ ਦਾ, ਜਿਹੜਾ ਪੰਡਾਲ ਦਾ ਡੈਕੋਰਮ ਹੈ, ਉਹਨੂੰ ਆਪਾਂ ਮੇਨਟੇਨ ਰੱਖ ਸਕੀਏ, ਉਹਨੂੰ ਆਪਾਂ ਇਸੇ ਤਰ੍ਹਾਂ ਵਧੀਆ ਢੰਗ ਨਾਲ। ਤੁਸੀਂ ਬੜੇ ਲੰਬੇ ਸਮੇਂ ਤੋਂ ਇਸ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਬੈਠੇ ਹੋ, ਤੁਹਾਡਾ ਧੰਨਵਾਦ। ਸੋ ਮੋਦੀ ਸਾਹਿਬ ਸਾਡੇ ਵਿੱਚ ਪਹੁੰਚ ਰਹੇ ਆ। ਮੋਦੀ ਜੀ ਕੋ ਜੈ ਸ਼੍ਰੀ ਰਾਮ।
ਤੇ ਬੀਜੇਪੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਨਾਨਗਰ ਪਹੁੰਚੇ ਨੇ। ਦੱਸਦੇ ਕਿ ਵੱਡੇ ਪੱਧਰ ਤੇ ਬੀਜੇਪੀ ਆਗੂ ਵੀ ਇਸ ਰੈਲੀ ਦੇ ਵਿੱਚ ਮੌਜੂਦ ਨੇ। ਜਨਸੰਬੋਧਨ ਕੀਤਾ ਜਾਵੇਗਾ ਬੀਜੇਪੀ ਦੇ ਵੱਲੋਂ। ਤੇ ਦੱਸਦੇ ਕਿ ਲੋਕਾਂ ਦੇ ਵੱਲ ਦਾ ਇੱਕ ਵੱਡਾ ਇਕੱਠ ਜਿਹੜਾ ਹੈ ਦੀਨਾਨਗਰ ਦੇ ਵਿੱਚ ਮੌਜੂਦ ਰੈਲੀ ਹੈ। ਦੀਨਾਨਗਰ ਤੋਂ ਲਾਈਵ ਤਸਵੀਰ।